ਸੁੰਮਰਾ ਦੇ ਨਜ਼ਦੀਕ ਪਿੰਡ ਰਾਜੀਵਾਲ ਕੁਲੇਵਾਲ ਦੇ ਕੋਲ ਇੱਕੋ ਬੁਲਟ ਮੋਟਰਸਾਈਕਲ ਤੇ ਛੋਟੇ ਹਾਥੀ ਦੀ ਆਮੋ ਸਾਹਮਣੇ ਭਿਆਨਕ ਟੱਕਰ ਨਾਲ ਸੜਕ ਉੱਧਰ ਘਟਨਾ ਹੋ ਗਈ ਹੈ ਜਿਸ ਵਿੱਚ ਬੁਲਟ ਮੋਟਰਸਾਈਕਲ ਦੇ ਤਿੰਨ ਸਵਾਰ ਨੌਜਵਾਨ ਅਤੇ ਦੋ ਛੋਟੇ ਹਾਥੀ ਟਰੈਂਪੂ ਤੇ ਸਵਾਰ ਵਿਅਕਤੀਆਂ ਸਮੇਤ ਕੁੱਲ ਪੰਜ ਵਿਅਕਤੀ ਜ਼ਖਮੀ ਹੋ ਗਏ ਨੇ ਮੋਟਰਸਾਈਕਲ ਸਵਾਰ ਤਿੰਨ ਜ਼ਖਮੀਆਂ ਜਿਨ੍ਹਾਂ ਵਿੱਚੋਂ ਦੋ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਤੇ ਇੱਕ ਨੌਜਵਾਨ ਦੇ ਮਬੂਲੀ ਸੱਟਾਂ ਲੱਗੀਆਂ ਨੇ ਅਤੇ ਛੋਟੇ ਹਾਥੀ 'ਤੇ ਸਵਾਰ ਦੋ ਵਿਅਕਤੀ ਜ਼ਖਮੀ ਹੋ ਗਏ। ਚਾਰ ਜ਼ਖਮੀਆਂ ਨੂੰ ਸਮਰਾਲੇ ਲਿਆਂਦਾ ਗਿਆ ਅਤੇ ਇੱਕ ਜ਼ਖਮੀ ਨੂੰ ਸਮਰਾਲਾ ਦੇ ਕਿਸੇ ਪ੍ਰਾਈਵੇਟ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਸਮਰਾਲਾ ਸਿਵਲ ਹਸਪਤਾਲ ਤੋਂ ਗੰਭੀਰ ਰੂਪ ਵਿੱਚ ਜ਼ਖਮੀ ਇੱਕ ਨੌਜਵਾਨ ਨੂੰ ਚੰਡੀਗੜ੍ਹ ਹਸਪਤਾਲ ਵਿੱਚ ਰੈਫਰ ਕਰ ਦਿੱਤਾ। ਸਮਰਾਲੇ ਤੋਂ ਦਿਨੇਸ਼ ਕੁਮਾਰ ਭਾਰਤਵਾਜ ਦੀ ਰਿਪੋਰਟ। ਸੱਚਾ ਜੀ। ਕਿਵੇਂ ਹੋਇਆ ਜਿਹੜਾ ਐਕਸੀਡੈਂਟ ਹੋਇਆ? ਹੈ ਨਾ? ਜਿਹੜਾ ਐਕਸੀਡੈਂਟ ਹੋਇਆ ਕਿੱਦਾਂ ਹੋਇਆ? ਤੇ ਅਸੀਂ ਇੱਧਰੋਂ ਜਾ ਰਹੇ ਹਾਂ ਸਾਈਡ ਤੇ ਜੀ। ਸੈਰਤੇ ਜਾ ਰਹੇ ਆ ਉਧਰੋਂ ਘੁੰਮਦੇ ਘੁੰਮਦੇ ਆ ਕੇ ਜੀ ਸਿੱਧਾ ਡਾਇਰੈਕਟਰ ਡਰਾਈਵ ਵਾਲੀ ਸੀਟ ਦੇ ਵਿੱਚ ਮਾਰੇ ਲੱਗੇ ਇਹ ਜੀ ਦੀ ਬੱਜੀ ਸੀ ਹਾਂ ਜੀ ਕਿਹੜਾ ਮੋਟਰਸਾਈਕਲ ਜੀ ਟਰੁੱਟ ਚ ਭਜਿਆ ਉਹ ਮੋਟਰਸਾਈਕਲ ਕਿਹੜਾ ਦੀ ਪਤਾ ਨਹੀਂ ਪਸਾ ਇਹਣਾ ਬੋਲ ਬੋਲ ਤਾਂ ਮੋਟਰਸਾਈਕਲ ਬੋਲਦਾ ਕਿੰਨੇ ਕਿ ਨੌਜਵਾਨ ਸੀ ਉਹ ਤਾਂ ਹੈਗਾ ਤੇ 8-10 ਬੰਦੇ ਪੀਓ ਸਾਰੇ ਉਹ ਪਿੱਛੋਂ ਕਹਿ ਰਹੇ ਨੇ ਉਹਨਾਂ ਨੂੰ ਵੀ ਭਾਈ ਦੇਖ ਕੇ ਚੱਲੋ ਤੁਸੀਂ ਅੱਲਾ ਹੁਲੜ ਬাজি ਨਾ ਕਰੋ ਆ ਕੇ ਤੱਕੇ ਨਾਲੇ ਵਿੱਚ ਅਸੀਂ ਤਾਂ ਸੈਰਤੇ ਜਾ ਰਹੇ ਆ ਜਮਾਂ ਜੀ ਤੁਸੀਂ ਕਿੱਥੋਂ ਕਿੱਥੇ ਨੂੰ ਜਾ ਰਹੇ ਸੀ ਅਸੀਂ ਭਾਰਤ ਨੂੰ ਜਾ ਰਹੇ تھے ਹਾਂ ਜੀ ਐਕਸੀਡੈਂਟ ਕਿੱਥੇ ਕਰਨ ਹੋਇਆ ਆਹ ਕੜਾਜੀ ਹਲ ਕੁੱਲੇ ਵਾਲਾ ਹਾਂ ਜੀ ਹਾਂ ਜੀ ਤੇ ਉਹ ਕਿੱਧਰੋਂ ਆ ਰਹੇ ਸੀ ਉਹ ਇੱਧਰੋਂ ਆ ਰਹੇ تھے ਥੱਲੇ ਤੋਂ ਥੱਲੇ ਤੋਂ ਸੰਬਰਾਲਾ ਨੂੰ ਆ ਰਹੇ تھے ਕਿੰਨੇ ਵਜੇ ਸੀ ਹਾਂ ਉਹਦੇ ਰੋ 6 ਵਜੇ ਹੋਣਗੇ ਜੀ ਬੱਸ ਤੁਸੀਂ ਕਾਹਦੇ 'ਚ ਸਵਾਰ ਸੀਗੇ ਅਸੀਂ ਸਾਡਾ ਟੈਂਪੂ ਦਾ ਛੋਟਾ ਹੱਥ ਸੀ ਕਿੰਨੇ ਜਣੇ ਸੀਗੇ ਅਸੀਂ ਤਾਂ ਦੋਏ ਤੇ ਇਹ ਚਲਾ ਰਿਹਾ ਤੇ ਮੈਂ ਨਾਲ ਸਾਈਡ ਤੇ ਬੈਠਾ ਸੀ ਥੱਲੇ ਤੋਂ ਸੰਬਰਾਲਾ ਰੋਡ ਤੇ ਆ ਰਹੇ ਸੀ ਗੱਡੀ ਦੇ ਵਿੱਚ ਆ ਰਹੇ ਸੀ ਗੱਡੀ ਮੇਰੀ ਖਾਲੀ ਸੀ ਆਂਦੇ ਦੇਖਿਆ ਵੀ ਉੱਥੇ ਐਕਸੀਡੈਂਟ ਹੋਇਆ ਹੋਇਆ ਸੀ ਮੁੰਡੇ ਕਾਫੀ ਜ਼ਖਮੀ ਸੀ ਤਾਂ ਲੋਕਾਂ ਨੇ ਉੱਥੇ ਹੈਲਪ ਵੀ ਕਰਦੇ ਸੀ ਲੋਕੀ ਇਹਨਾਂ ਦੇ ਤੇ ਉਹਨਾਂ ਨੇ ਮੈਨੂੰ ਰਿਕਵੈਸਟ ਕੀਤੀ ਵੀ ਹਾਂ ਗੱਡੀ ਦੇ ਵਿੱਚ ਲੈ ਜਾਓ ਤੁਰੰਤ ਕਿਉਂਕਿ ਐਂਬੂਲੈਂਸਾਂ ਨੂੰ ਥੋੜਾ ਟਾਈਮ ਲੱਗ ਰਿਹਾ ਸੀ ਤਾਂ ਅਸੀਂ ਗੱਡੀ ਦੇ ਵਿੱਚ ਲੈ ਕੇ ਤੁਰੰਤ ਇਹਨਾਂ ਨੂੰ ਸਿਵਲ ਹਸਪੀਟਲ ਦੇ ਵਿੱਚ ਲੈ ਆਏ ਫਿਰ ਮੈਂ ਠੀਕੇ ਜੀ ਜੋ ਪਤਾ ਲੱਗਿਆ ਜੀ ਤਿੰਨ ਮੁੰਡੇ ਸੀਗੇ ਜੀ ਬਾਈਕ 'ਤੇ ਆ ਰਹੇ ਸੀ ਸ਼ਾਇਦ ਇੱਕ ਮੁੰਡੇ ਨੂੰ ਪਹਿਲਾਂ ਲਿਆਏ ਸੀ ਕੋਈ ਤੇ ਦੋ ਲੜਕੇ ਮੇਰੇ ਨਾਲ ਆ ਗਏ ਇੱਕ ਤਾਂ ਠੀਕ ਹੈ ਇੱਕ ਨੂੰ ਤਾਂ ਥੋੜੀ ਜਿਹੀ ਜਿਹੜਾ ਦੂਸਰਾ ਉਹ ਥੋੜਾ ਜਿਹਾ ਲੱਖਣੀ ਸੀਗਾ ਉਹਨੂੰ ਅੰਦਰ ਐਮਰਜੈਂਸੀ ਦੇ ਵਿੱਚ ਦਾਖਲ ਕਰਾ ਦੇਣਾ। ਕਿੰਨੇ ਕਦੇ ਜੀ ਦੇਖਣਾ ਲੱਗ। ਰਸਟ ਇਹ ਪੁੱਛ ਲਵਾਂ ਲੋਕੀ। ਸਵੇਰ 6:00 ਜੀ ਲਵਾਂ ਲੋਕੀ 6:00 ਜੀ। ਤਾਂ ਸ਼ਾਮ ਟੈਂਪ ਹੋ ਗਿਆ ਲੋਕੇ ਤਾਂ ਲੈ ਕੇ ਨਹੀਂ ਆਉਂਦੇ ਹੈਗੇ। ਇਹ ਤਾਂ ਚਲੋ ਹੈਲਪ ਕਰਨੀ ਚਾਹੀਦੀ ਹੈ ਜੀ ਸਾਰਿਆਂ ਦੀ। ਕਿਸੇ ਦੀ ਜਾਨ ਅਗਰ ਬਖਸ਼ੀ ਜਾਂਦੀ ਹੈ ਕਿਸੇ ਨੂੰ ਜਾਨ ਮਿਲਦੀ ਹੈ। ਆਇਤ ਤੋਂ ਬੜਾ ਪੁੰਤਾ ਕੁਛ ਹੈ ਕੋਈ ਨਹੀਂ ਸਕਦਾ ਜੀ। ਕਿ ਕਿਸੇ ਦੀ ਜਾਨ ਬਖਸ਼ੀ ਜਾਂਦੀ ਹੈ। ਕਿਸ ਨਾਲ ਐਕਸੀਡੈਂਟ ਹੋਇਆ ਜੀ? ਛੋਟੇ ਹੱਥੀ ਨਾਲ ਐਕਸੀਡੈਂਟ ਹੋਇਆ ਜੀ। ਆਪਸ ਇਹ ਬੱਜੇ ਕਿ ਦੋ ਨਾ ਇੱਕ ਐਕਸੀਡੈਂਟ ਕੇਸ ਹੈ ਕਿੰਨੇ ਪੇਸ਼ੈਂਟ ਨੇ ਸਰ ਦੇ ਕੋਲ ਚਾਰ ਮਰੀਜ਼ ਆਏ ਸੀਗੇ ਉਹਨਾਂ ਚੋਂ ਇਹਨਾਂ ਵਿੱਚ ਦੋ ਬਜ਼ੁਰਗ ਨੇ ਇੱਕ ਦਾ ਨਾਮ ਹੈਗਾ ਮੇਜਰ ਸਿੰਘ ਜਿਹਨੂੰ ਅਸੀਂ ਰੈਫਰ ਕੀਤਾ ਉਹ ਕਾਫੀ ਸਿਕਸ ਸੀਗਾ ਉਹਦੀ ਹੈਡ ਇੰਜਰੀ ਲੱਗ ਰਹੀ ਸੀਗੀ ਦੋ ਬਜ਼ੁਰਗ ਸੀਗੇ ਸੁੱਚਾ ਸਿੰਘ ਤੇ ਨਰਦੇਵ ਸਿੰਘ ਇੱਕ ਸੀਗਾ ਜੀਵਨ ਸਿੰਘ ਕਿੱਥੋਂ ਆਏ ਸੀਗੇ ਪੇਸ਼ੈਂਟ ਨੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਐਕਸੀਡੈਂਟ ਹੋਇਆ ਆਪਣੇ ਰਾਜੇਵਾਲ ਕੁਲੇਵਾਲ ਕੋਲੇ ਕਿੰਨੇ ਕਿੰਨੇ ਆਏ ਸੀ मेजर सिंह 28 ਸਾਲ ਦਾ ਜੀਵਨ ਸਿੰਘ 20 ਸਾਲ ਦਾ ਸੁੱਚਾ ਸਿੰਘ ਤੇ ਨਰਦੇਵ ਸਿੰਘ ਬਜ਼ੁਰਗ ਸਿਗੇ 70 ਸਾਲ ਦੇ ਨੇ ਇੱਕ ਸਤਾਂ ਚਾਹਾਂਗੇ ਕਿੰਨੇ ਕਿ ਸਿਕਾ ਮੇਜਰ ਸਿੰਘ ਕਾਫੀ ਜ਼ਿਆਦਾ ਸਿਕ ਹੈਗਾ ਉਹਨੂੰ ਅਸੀਂ ਰੈਫਰ ਕੀਤਾ ਆ 32 ਦੇ ਵਿੱਚ ਤੇ ਬਾਕੀ ਦੋ ਹਜੇ ਥੋੜੀ ਸਟੇਬਲ ਲੱਗ ਰਹੇ ਨੇ ਪਰ ਉਹਨਾਂ ਦੀ ਫੇਰ ਵੀ ਅਸੀਂ ਇਨਵੈਸਟੀਗੇਸ਼ਨ ਕਰਾਵਾਂਗੇ ਤੇ ਕਿੱਥੇ ਦੇ ਰਹਿਣੇ ਵਾਲੇ ਸੀ ਕਿ ਰੈ residense ਇੱਕ ਪਾਦ ਸੋ ਸਾਈਡ ਦੋ ਬਜ਼ੁਰਗ ਨੇ ਜਿਹੜੇ ਉਹ ਪਾਦ ਸੋ ਸਾਈਡ ਦੇ ਨੇ ਬਾਕੀ ਜਿਹੜੇ ਦੋ ਸਿਗੇ ਉਹ ਮਰੋੜੀ ਦੇ